ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਆਪਣੇ YouTube channel Sran family ਤੇ। ਹੋਰ ਸੁਣਾਓ ਜੀ ਸਾਰੇ ਕਿੱਦਾਂ, ਸਾਰੇ ਠੀਕ ਠਾਕ ਹੋ ਜੀ? ਤੇ ਅੱਜ ਤਰੀਕ ਹੋ ਗਈ ਹੈ ਜੀ 29 ਤੇ ਟਾਈਮ ਹੋ ਗਿਆ ਦੁਪਹਿਰ ਦਾ 1:30 ਦਾ ਟਾਈਮ ਹੋ ਗਿਆ ਤੇ ਆਪਾਂ ਜਿਹੜੀ ਵੀਡੀਓ ਸ਼ੁਰੂ ਕਰੀ ਆ ਹੁਣ। ਤੇ ਮੌਸਮ ਹੈਗਾ, ਕੱਲ੍ਹ ਦਾ ਆਪਣੇ ਧੁੱਪ ਨਿਕਲੀ ਸੀ, ਵਧੀਆ ਠੀਕ ਸੀ ਜਾਂਦੀ, ਬੱਦਲ ਸੀ ਵਿੱਚ ਹੀ ਧੁੱਪ ਸੀ। ਆਵਾਜ਼ ਘੱਟ ਕਰ ਪੁੱਤ। ਵਿੱਚ ਹੀ ਬੱਦਲ ਸੀ, ਵਿੱਚ ਹੀ ਧੁੱਪ ਸੀਗੀ। ਤੇ ਅੱਜ ਸਵੇਰੇ ਬੱਦਲਵਾਈ ਸੀ, ਵਿੱਚ ਹੀ ਧੁੱਪ ਸੀ ਤੇ ਹੁਣ ਇੰਨਾ ਜ਼ਿਆਦਾ ਅਚਾਨਕ ਹੀ ਮੀਂਹ ਆ ਗਿਆ। ਮੈਂ ਤੁਹਾਨੂੰ ਦਿਖਾਉਣੀ ਆ ਜੋ। ਤੇ ਹੁਣ ਮੀਂਹ ਆ ਗਿਆ, ਮੀਂਹ ਖਹਿੜਾ ਨਹੀਂ ਛੱਡ ਰਿਹਾ, ਪਤਾ ਨਹੀਂ ਕੀ ਗੱਲ। ਉਹ ਦੇਖੋ ਹੁਣ ਮੀਂਹ ਪਈ ਜਾਂਦਾ ਗਾ ਤੇ ਸੁਬਾਹ ਸੀ ਜਿਹੜੀ ਧੁੱਪ ਨਿਕਲੀ ਹੋਈ ਸੀਗੀ, ਹੁਣ ਇੰਨਾ ਜ਼ਿਆਦਾ ਇੱਕੋ ਦਮ ਮੀਂਹ ਆ ਗਿਆ ਇਕੱਠਾ ਹੀ ਛੜਾਕੇ ਨਾਲ ਪੂਰਾ। ਤੇ ਉਹ ਆਪਾਂ ਨਾ ਲੱਕੜ ਲੈ ਕੇ ਆਂਦੀ ਸੀ, ਉਹ ਵਾਲੀ ਜਿਹੜੀ ਢਕੀ ਹੋਈ ਆ ਵਿੰਡੋ ਵਾਲੀ, ਵਿੰਡੋਆਂ ਵਾਸਤੇ। ਤੇ ਉਹ ਲੱਕੜ ਕੱਲ੍ਹ ਲੈ ਕੇ ਆਂਦੀ ਸੀ ਤੇ ਕੱਲ੍ਹ ਹੀ ਮੀਂਹ ਆ ਗਿਆ ਸ਼ਾਮ ਜਿਹੇ ਨੂੰ। ਪਹਿਲਾਂ ਤਾਂ ਧੁੱਪ ਸੀ, ਐਂ ਤਾਂ ਪਤਾ ਹੀ ਨਹੀਂ ਸੀ ਮੀਂਹ ਆਜੂ। ਤੇ ਫਿਰ ਉਹ ਆਪਾਂ ਢਕੀ ਆ ਜਿਹੜੀ ਪੰਨਿਆਂ ਨਾਲ ਕੱਲ੍ਹ ਦੀ ਢਕੀ ਹੋਈ ਆ। ਤੇ ਹੁਣ ਇਹਨੂੰ ਨਾ ਆਪਾਂ ਚੱਕ ਸਕਦੇ ਆ ਕਿਉਂਕਿ ਬਾਰਿਸ਼ ਪੈ ਰਹੀ ਹੈ, ਗਿੱਲੀ ਹੋ ਜੂ, ਗਿੱਲੀ ਕਰਨੀ ਨਹੀਂ ਹੈਗੀ। ਤੇ ਰੱਬ ਫੇਰ ਉਵੇਂ ਘੁਲਿਆ ਖੜਾ, ਦੇਖੋ ਆਹ ਦੇਖੋ ਵਿੱਚ ਹੀ ਹਵਾ ਕਿੰਨੀ ਜ਼ਿਆਦਾ ਚੱਲੀ ਜਾਂਦੀ ਆ ਤੇ ਰੱਬ ਘੁਲਿਆ ਖੜਾ ਪੂਰਾ। ਦੇਖੋ ਫੇਰ ਚੱਲ ਪਿਆ, ਸ਼ੁਰੂ ਹੋ ਗਿਆ। ਅੱਜ ਹਵਾ ਦੇ ਨਾਲ ਮੀਂਹ ਪੈਂਦਾ, ਨਾਲੇ ਹਵਾ ਤੇ ਨਾਲੇ ਮੀਂਹ। ਦਰਖਤ ਕਿਵੇਂ ਹਿਲਦੇ ਨੇ। ਤੇ ਹੁਣ ਦੇਖੋ ਮੈਨੂੰ ਲੱਗਦਾ ਅੱਜ ਫੇਰ ਇਹ ਸਾਰਾ ਦਿਨ ਹੀ ਪਊਗਾ, ਜਿਹੜੇ ਹਿਸਾਬ ਨਾਲ ਇਹ ਚੱਲ ਪਿਆ ਫੇਰ ਪੈਣਾ। ਤੇ ਮਸਾਂ ਆਪਣੇ ਕੰਮ ਸਟਾਰਟ ਹੁੰਦਾ ਉਧਰ ਲੱਕੜ ਵਾਲਾ, ਤੇ ਮਸਾਂ ਆਪਣੇ ਕੰਮ ਸਟਾਰਟ ਹੁੰਦਾ ਲੱਕੜ ਵਾਲਾ ਤੇ ਉਧਰੋਂ ਰੱਬ ਫੇਰ ਸ਼ੁਰੂ ਹੋ ਜਾਂਦਾ ਹਨਾ। ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ। ਤੇ ਉਹ ਤਾਂ ਆਵਾਜ਼ ਘੱਟ ਕਰ ਪੁੱਤ। ਤੇ ਉਮੀਦ ਕਰਦੇ ਹਾਂ ਜੀ ਸਾਰਿਆਂ ਦੇ ਵਧੀਆ ਸੁੱਖ ਸ਼ਾਂਤੀ ਹੋਊਗੀ, ਪਾਣੀ ਪੂਣੀ ਜਿੱਥੇ ਆਇਆ ਹੋਊਗਾ ਕੁਛ ਫਰਕ। ਪਰ ਜਿਹੜੇ ਹਿਸਾਬ ਨਾਲ ਮੌਸਮ ਦੁਬਾਰਾ ਖਰਾਬ ਹੋ ਗਿਆ, ਮੈਨੂੰ ਨਹੀਂ ਲੱਗਦਾ ਵੀ ਪਾਣੀ ਜਿੱਥੋਂ ਮਾੜਾ ਮੋਟਾ ਨਿਕਲਿਆ ਹੋਊਗਾ ਦੁਬਾਰਾ ਫੇਰ ਹਨਾ ਉਹੀ ਕੁਛ ਹੋਣ ਲੱਗ ਗਿਆ ਹੋਣਾ, ਕਿਉਂਕਿ ਬਾਰਿਸ਼ ਤਾਂ ਫੇਰ ਉਵੇਂ ਬੱਦਲ ਚਲੇ ਆ ਗਏ। ਤੇ ਕੱਲ੍ਹ ਕੁ ਦਾ ਦਿਨ ਕੁਛ ਮਾੜਾ ਜਿਹਾ ਵਧੀਆ ਲੱਗਿਆ ਸੀ, ਅੱਜ ਫੇਰ ਸਵੇਰੇ ਤਾਂ ਐ ਸੀ। ਆਹ ਦੇਖੋ ਹੁਣ ਵੀ ਇੰਨਾ ਜ਼ਿਆਦਾ ਤੇਜ਼ ਮੀਂਹ ਆ ਗਿਆ, ਨਾਲ ਹੀ ਹਵਾ ਚੱਲੀ ਜਾਂਦੀ ਆ। ਤੇ ਸਾਰੇ ਕਿਤੇ ਹੀ ਆ ਇਹ ਮੀਂਹ, ਫੇਰ ਕਹਿੰਦੇ ਦੱਸਿਆ ਹੋਇਆਗਾ 2-3 ਦਿਨ। ਤੇ ਰੱਬ ਸੁੱਖ ਸਾਂਦ ਰੱਖੇ, ਬਹੁਤ ਨੁਕਸਾਨ ਹੋ ਗਿਆ ਜੀ ਹਨਾ, ਘਰਾਂ ਬੇਘਰ ਹੋ ਗਏ ਲੋਕ ਵਿਚਾਰੇ, ਫਸਲਾਂ ਗਈਆਂ, ਡੁੱਬ ਗਈਆਂ, ਸਾਰਾ ਕੁਛ ਹੀ ਤਹਿਸ ਨਹਿਸ ਹੋ ਗਿਆ ਹਨਾ। ਤੇ ਬਸ ਹੁਣ ਤਾਂ ਰਹਿਮ ਕਰੇ ਵਾਹਿਗੁਰੂ ਹਨਾ, ਕਿਰਪਾ ਕਰੇ।
ਤੇ ਆਪਾਂ ਤਾਂ ਇਹੀ ਅਰਦਾਸਾਂ ਕਰਦੇ ਹਾਂ ਵੀ ਹੁਣ ਜੋ ਮੀਂਹ ਮੂੰਹ ਨਾ ਆਵੇ, ਜਿਹੜਾ ਪਾਣੀ ਨਾਲ ਨੁਕਸਾਨ ਹੋਇਆ ਬਹੁਤ ਜ਼ਿਆਦਾ ਹੋ ਗਿਆ। ਤੇ ਨੁਕਸਾਨ ਆ ਤੁਹਾਨੂੰ ਪਤਾ ਹੀ ਆ ਹਨਾ, ਜਿਹੜਾ ਨੁਕਸਾਨ ਹੋ ਜਾਵੇ ਉਹ ਕਦੇ ਰਲਦਾ ਨਹੀਂ ਹੁੰਦਾ ਦੁਬਾਰਾ। ਤੇ ਲੋਕਾਂ ਦੀਆਂ ਘਰ ਡਿੱਗ ਪਏ, ਛੱਤਾਂ ਡਿੱਗ ਪਈਆਂ, ਚੋਣ ਲੱਗ ਗਏ, ਪੱਕੇ ਘਰ ਵੀ ਦੇਖ ਲਓ, ਲੈਂਟਰਾਂ ਵਾਲੇ ਵੀ ਚੋਣ ਲੱਗ ਗਏ, ਇਹੋ ਜਿਹਾ ਮੀਂਹ ਸੀਗਾ। ਮੀਂਹ ਰੱਬ ਦੇ ਰੰਗ ਨੇ ਹਨਾ, ਬਾਕੀ ਉਸ ਵਾਹਿਗੁਰੂ ਦੇ ਉਹਨੂੰ ਜਾਣੀ ਜਾਣਾ, ਉਹਨੇ ਜੋ ਕਰਨਾ ਹਨਾ ਉਹ ਤਾਂ ਉਹਦੀ ਮਰਜ਼ੀ ਆ। ਆਪਾਂ ਤਾਂ ਅਰਦਾਸਾਂ ਕਰ ਸਕਦੇ ਹਾਂ, ਬੇਨਤੀਆਂ ਕਰ ਸਕਦੇ ਹਾਂ, ਹੋਰ ਕੁਛ ਨਹੀਂ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਾਂ ਬਲੌਗ ਸ਼ੁਰੂ ਕਰਿਆ ਗਾ ਹੁਣ। ਲੱਕੜ ਵਾਲੇ ਮਿਸਤਰੀ ਆਪਣੇ ਆਏ ਹੋਏ ਨੇਗੇ, ਲੱਕੜ ਵਾਲਾ ਕੰਮ ਜਿਹੜਾ ਆਪਣਾ ਚੱਲੀ ਜਾਂਦਾ ਗਾ। ਲੱਕੜ ਵਾਲਾ ਕੰਮ ਵੀ ਰੁਕ ਜਾਂਦਾ ਜਦੋਂ ਮੀਂਹ ਬਹੁਤ ਲਗਾਤਾਰ ਪਈ ਜਾਂਦਾ ਤੇ ਫਿਰ ਲਾਈਟ ਦਾ ਕੱਟ ਵੱਜ ਜਾਂਦਾ ਤੇ ਲਾਈਟ ਦੇ ਸਿਰ 'ਤੇ ਹੀ ਕੰਮ ਹੋਣਾ ਲੱਕੜੀ ਦਾ, ਕਿਉਂਕਿ ਮਸ਼ੀਨਾਂ ਖੜ੍ਹ ਜਾਂਦੀਆਂ ਨੇ ਫਿਰ ਲਾਈਟ ਤੋਂ ਬਿਨਾਂ ਤਾਂ ਉਹ ਵੱਡੀਆਂ ਮਸ਼ੀਨਾਂ ਨੇ ਚੱਲਦੀਆਂ ਵੀ ਨਹੀਂ ਹੈਗੀਆਂ, ਇਨਵਰਟਰ 'ਤੇ ਤਾਂ ਉਹ ਚੱਲਣੀ ਹੀ ਨਹੀਂ ਹੈਗੀਆਂ। ਤੇ ਹੁਣ ਕੱਲ੍ਹ ਦਾ ਵਧੀਆ ਕੰਮ ਚੱਲਿਆ ਸੀ, ਤਿੰਨ ਚਾਰ ਮਿਸਤਰੀ ਸੀ ਉਹ ਆਪਣੇ ਅੱਜ ਵੀ। ਤੇ ਹੁਣ ਦੇਖੋ ਰੱਬ ਪਤਾ ਨਹੀਂ। ਓਹੋ, ਗਈ ਸੀ ਮੈਂ ਤਾਂ। ਤੂੰ ਇੱਥੇ ਬੈਠਾ ਹੋਵੇ ਜਮੂਰਿਆ।
ਆ ਬਾਰੀਆਂ ਦੇ ਉਹ ਲਾ ਕੇ ਸਮਰੇਕਾ।
ਕਿੱਥੇ ਆ ਸਰਵੈਕਾ?
ਆ ਅੰਦਰ ਬਣਿਆ ਹੋਇਆ। ਉਹ ਪਿਛਲੀ ਵਾਰੀ ਚ ਵੀ ਪਾ ਗਏ ਸ਼ੀਸ਼ਾ। ਮੈਂ ਫਿਰ ਤੂੰ ਕੱਟ ਦਿੰਦੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ YouTube channel Sran family ਤੇ। ਤਰੀਕ ਹੋ ਗਈ ਹੈ ਜੀ ਅੱਜ 1
1 ਤਰੀਕ, ਹਾਂ।
1 ਤਰੀਕ ਹੋ ਗਈ ਹੈ ਤੇ ਨੌਵਾਂ ਮਹੀਨਾ ਜਿਹੜਾ ਅੱਜ ਸ਼ੁਰੂ ਹੋ ਗਿਆ ਤੇ ਨੌਵੇਂ ਮਹੀਨੇ ਦੀ ਸ਼ੁਰੂਆਤ ਹੋ ਗਈ ਮੀਂਹ ਤੋਂ। ਮੀਂਹ ਪਈ ਜਾਂਦਾ ਫੇਰ ਓਨਾ ਹੀ ਦੁਬਾਰੇ ਤੇ ਖਤਰਾ ਕਹਿੰਦੇ ਸਾਡੇ ਇੱਥੇ ਕੋਲੇ ਉਹ ਨਾਲਾ, ਨਾਲੀ ਕਹਿ ਦਿੰਦੇ ਇੱਧਰ।
ਨਾਲੀ।
ਤੇ ਸਵੇਰੇ ਸਵੇਰੇ ਅਨਾਊਂਸਮੈਂਟ ਕਰਤੀ ਬਾਬੇ ਨੇ ਹਨਾ 6 ਵਜੇ ਵੀ ਆਪਦਾ ਆਪਦਾ ਉਹ ਰੱਖੋ ਵੀ ਸੇਫਟੀ ਰੱਖੋ, ਵੀ ਆਪਦਾ ਆਪਦਾ ਸਮਾਨ ਜਿਹੜਾ ਜ਼ਰੂਰੀ ਦਾ ਆਪਦੇ ਆਪਦੇ ਉਹਦੇ ਹੱਥਾਂ ਥੱਲੇ ਰੱਖੋ, ਵੀ ਨਾਲੀ ਜਿਹੜੀ ਉਹ ਉੱਪਰ ਨੂੰ ਉਛਲ ਰਹੀ ਆ, ਵੀ ਚੜ੍ਹ ਗਈ, ਮਤਲਬ ਕਿ ਵੀ ਆਪਦਾ ਆਪਦਾ ਬਚਾਅ ਰੱਖੋ।
ਸੇਫਟੀ।
ਸਵੇਰੇ ਸਵੇਰੇ ਅਨਾਊਂਸਮੈਂਟ ਹੋ ਗਈ ਗੁਰੂ ਘਰ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ। ਬਾਕੀ ਪਤਾ ਨਹੀਂ ਰੱਬ ਬਸ ਇਹ ਪਰਮਾਤਮਾ ਨੇ ਕੀ ਕਰਨਾ ਕੀ ਨਹੀਂ। ਮੀਂਹ ਫੇਰ ਪੂਰਾ ਸ਼ੁਰੂ ਹੋ ਰਿਹਾ ਹੈਗਾ ਤੇ ਆਹ ਦੇਖੋ ਮੈਂ ਭਿੱਜ ਗਈ ਆਉਂਦੀ ਆਉਂਦੀ ਇੱਧਰ। ਤੇ ਪੂਰਾ ਫੁੱਲ ਮੀਂਹ ਪਈ ਜਾਂਦਾ, ਰਾਤ ਦਾ ਵੀ ਪਿਆ, ਹੁਣ ਵੀ ਪਈ ਜਾਂਦਾ, ਪਤਾ ਨਹੀਂ ਇਹ ਘਟੂਗਾ ਜਾਂ ਨਾ ਘਟੂਗਾ। ਵੈਸੇ 1 ਤਰੀਕ ਦਾ ਤੇ ਮੀਂਹ ਦੱਸਿਆ ਹੋਇਆ ਸੀਗਾ। ਰੱਬ ਮਿਹਰ ਕਰੇ ਜੀ ਹਨਾ, ਪਰਮਾਤਮਾ ਸਭ ਤੇ ਕਿਰਪਾ ਬਣਾਈ ਰੱਖੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਤੇ ਆਪਾਂ ਇੱਧਰ ਆ ਗਏ ਸੀਗੇ। ਕਿਹੜੇ ਟੁਕੜੇ?
ਆਹ ਟੁਕੜੇ ਬਣਾ ਕੇ।
ਇੱਥੇ ਲਾਈਟਾਂ ਨਾ ਪੈਂਦੀਆਂ ਹੁਣ।
ਉਰੇ ਆ।
ਹਾਂ।
ਇਹ ਟੁਕੜੇ ਕਾਹਤੋਂ ਪਏ ਆ ਜਾਂ ਉੱਤੇ ਕੁਛ ਹੋਰ ਲਾਉਂਦਾ ਹੋਊ ਬਈ, ਹਨਾ?
ਕੁਛ ਕਰਨਾ ਹੋਊਗਾ, ਕੋਈ ਗੱਲ ਹੋਊਗੀ। ਆਪਾਂ ਇੱਧਰ ਆ ਗਏ ਸੀਗੇ ਜੀ ਆਪਣੇ ਨਵੇਂ ਘਰ ਦੇ ਵਿੱਚ, ਜਿੱਥੇ ਆਪਣਾ ਕੰਮ ਹੋਈ ਜਾਂਦਾ ਲੱਕੜੀ ਦਾ। ਆਹ ਅਲਮੀਰਾ ਤਿਆਰ ਹੋਈ ਆ, ਹਜੇ ਤਾਂ ਇਹਦੇ ਪੱਲੇ ਪੁੱਲੇ ਹੀ ਲਾਏ ਨੇ, ਹਜੇ ਤਾਂ ਕੰਮ ਪਿਆ ਗਾ।
ਉਹਨੇ ਦੇਖੀ ਆ ਚੀਜ਼।
ਆਹ ਚੀਜ਼ ਬਣਾਈ ਹੈ ਇੱਕ ਆਪਾਂ ਪ੍ਰੈਸ, ਆਹ ਆਪਣਾ ਪ੍ਰੈਸ ਕਾਊਂਟਰ ਹੋ ਜਾਊਗਾ ਜਿਹੜਾ ਉੱਥੇ ਪਿੱਛੇ ਡਿਜ਼ਾਈਨ ਬਣੂ।
ਜਿਹੜਾ ਆਹ ਹੈਗਾ ਐ ਘੁੰਮ ਕੇ ਨਿਕਲਦਾ ਨਹੀਂ ਕੀਤਾ ਉਹਨੇ ਐ।
ਹਾਂ, ਘੁੰਮ ਕੇ ਥੋੜ੍ਹਾ ਨਿਕਲੂਗਾ ਫਿਰ।
ਘੁੰਮ ਕੇ ਵੀ ਨਿਕਲਦਾ ਹੁੰਦਾ।
ਉਹ ਘੁੰਮ ਕੇ ਨਿਕਲਣ ਵਾਲਾ ਜਗ੍ਹਾ ਵੱਧ ਰੋਕ ਲੂਗਾ ਨਾ, ਫਿਰ ਆਪਣੇ ਕੋਲ ਇੰਨੀ ਜਗ੍ਹਾ ਨਹੀਂ ਨਾ ਹੈਗੀ।
ਆ ਦੇਖਾ ਤਾਂ ਨਿਕਲਦਾ ਨਹੀਂ।
ਹਾਂ, ਆ ਦੁਬਾਰਾ ਕੱਢਿਓ, ਦੁਬਾਰਾ ਦੁਬਾਰਾ ਕੱਢਿਓ ਉਹਨੂੰ ਅੰਦਰ ਕਰਕੇ।
ਵਾਧੂ ਖਾਨੇ ਬਣ ਗਏ।
ਆਪਾਂ ਨਾ ਇੱਧਰ ਥੋੜ੍ਹੀ ਜਗ੍ਹਾ ਸੀਗੀ ਆਪਣੇ ਕੋਲੇ ਵੀ ਆਪਾਂ ਸਾਰੀ ਚੀਜ਼ ਐ ਪੂਰੀ ਦਿਮਾਗ ਲੜਾ ਕੇ ਕਰੀ ਆ। ਇੱਧਰ ਆਪਣੇ ਕੋਲ ਜਗ੍ਹਾ ਸੀਗੀ ਥੋੜ੍ਹੀ ਜੀ, ਆਪਾਂ ਫਿਰ ਇੱਥੇ ਨਾ ਦੇਖੋ, ਆਹ ਦੇ ਕਿੰਨਾ ਸੋਹਣਾ ਸ਼ੂ ਰੈਕ ਰੈਡੀ ਹੋ ਗਿਆ, ਕਿੰਨੇ ਮਰਜ਼ੀ ਤੁਸੀਂ ਰੱਖ ਸਕਦੇ ਹੋ ਦੇਖੋ। ਤੇ ਇਹ ਬਾਹਰ ਨਿਕਲਦਾ ਕਰਵਾਇਆ ਆਪਾਂ ਖਿੱਚ ਕੇ, ਮਤਲਬ ਕਿ ਅੰਦਰ ਤਾਂ ਫਿਰ ਇਹ ਟੇਢਾ ਸੀਗਾ। ਇੱਧਰਲੇ ਪਾਸੇ ਆਪਣੇ ਇੱਧਰ ਵੀ ਇਨਵੈਟਰ ਦਾ ਬਣਾਇਆ ਹੋਇਆ ਸੀ, ਤੇ ਇਹ ਆਪਾਂ ਥੱਲੇ ਇੱਦਾਂ ਨਿਕਲਣ ਵਾਲਾ ਕਰ ਲਿਆ।
ਹਾਂ, ਇੱਧਰ ਇਨਵਰਟਰ ਵੀ।
ਚਲੋ ਇਹ ਵੀ ਚੀਜ਼ ਵਧੀਆ ਬਣ ਗਈ, ਨਾਲੇ ਜਗ੍ਹਾ ਕਵਰ ਹੋ ਗਈ ਤੇ ਨਾਲੇ ਆਪਣਾ ਜਿਹੜਾ ਬੂਟ ਜੁੱਤੀ ਜੋੜਾ ਜੋ ਵੀ ਆ ਉਹ ਧਾਰ ਹੋ ਜਾਊਗਾ। ਤੇ ਦੱਸਿਓ ਜੀ ਤੁਹਾਨੂੰ ਕਿਵੇਂ ਲੱਗਿਆ ਇਹ ਆਪਣਾ। ਤੇ ਬਾਕੀ ਅੱਜ ਪੱਲੇ ਪੁੱਲੇ ਜੇ ਖੜਾ ਕੇ ਗਏ ਨੇ।
ਆ ਬਾਰੀਆਂ ਲਾ ਗਈਆਂ, ਪੱਲੇ ਦੇ ਉਹ ਲਾਈ ਪਈ ਆ।
ਹਾਂ,
ਉਹ ਲਾਤੀ ਇਹਦੇ ਸਮਰੈਕਾ।
ਕੀ ਸਰਮੈਕਾ ਕਿੱਥੇ ਲਾਇਆ ਪਿਆ?
ਹੋ ਪਿਆ, ਉਹ ਪਿਆ ਪੱਲਾ ਇਹਦਾ।
ਤੇ ਆ ਚੱਕਦੀ ਇਹਨਾਂ ਨੂੰ ਪਤਾ ਨੀ ਜੜਨ ਜੁੜਨਗੇ ਹਨਾ ਦੁਬਾਰਾ। ਕਿੱਥੇ ਲਾਇਆ ਪਿਆ?
ਆ ਨਹੀਂ ਪਿਆ।
ਆਹ ਇਹ ਕਿਹੜੇ ਪੱਲਾ ਆਹ ਕੀ ਆ?
ਆ ਇਹ ਤਾਂ ਸਮਰੈਕਾ।
ਟੁੱਟ ਤਾਂ ਨਹੀਂ ਜਾਊਗਾ?
ਨਹੀਂ, ਟੁੱਟ ਵੀ ਸਕਦਾ। ਆਹ ਉਹਦਾ ਅਲਮਾਰੀ ਦਾ ਪੱਲਾ ਨਹੀਂ ਹੈਗਾ।
ਕਿਹੜੀ ਅਲਮਾਰੀ ਦਾ ਇਹ?
ਉਹ ਸਾਹਮਣੇ ਵਾਲੀ ਦਾ। ਉਹੀ ਹੈ, ਉਹੀ ਹੈ, ਦੇਖ ਇੰਨੇ ਚੌੜੇ ਨੇ ਇਹ ਪੱਲੇ।
ਨਾ। ਅੱਛਾ,
ਆ ਉਹ ਅਲਮਾਰੀ ਹੈ ਨਾ ਇੱਕ।
ਆਹ ਤਾਂ ਇੱਧਰਲੀ ਆ ਕਰੋਕਰੀ ਵਾਲੀ।
ਹਾਂ, ਇਹਦਾ ਉਹ ਕਿੱਥੇ ਦਰਾਜ? ਉਹ ਆ ਦਰਾਜ ਨਾ।
ਕਿਹੜਾ ਦਰਾਜ?
ਦਰਾਜ ਆਹੀ ਹੈ।
ਐਡਾ ਥੋੜੋ ਸੀਗਾ।
ਹੋਰ।
ਹੈਂ?
ਹੋਰ ਆ ਤਾਂ ਚਿਮਨੀ ਵਾਲਾ ਲੱਗਦਾ ਹੈ। ਦੇਖੋ।
ਚਿਮਨੀ ਵਾਲਾ ਨਹੀਂ ਹੈਗਾ ਬੀਬੀ ਇਹ।
ਹਾਂ।
ਇਹ ਢੋਲੀ ਵਾਲਾ ਹੈ। ਬਾਹਰ ਨਿਕਲਦੀ ਹੋਊਗੀ।
ਅੱਛਾ।
ਆਟੇ ਵਾਲੀ ਢੋਲੀ ਉਹਦੇ ਵਿੱਚ ਪੈਣਾ ਇਹ।
ਹਾਂ।
ਇਹਦਾ ਬਾਹਰ ਆਹ ਫੜ ਕੇ ਖਿੱਚਿਆ ਜਾਇਆ ਕਰੂਗਾ ਨਾ।
ਅੱਛਾ।
ਇਹ ਉਹ ਹੈਗਾ।
ਤੇ ਫਿਰ ਇਹਦਾ ਜੋ ਉਹ ਆ ਕਰੋਕਰੀ ਵਾਲੀ ਦਾ। ਆ ਤਾਂ ਆ ਗਈ, ਫਰਿੱਜ ਉੱਪਰ ਲੱਗਣਾ ਸੀ।
ਐਡਾ ਡਰੋ। ਆ ਕਿੱਥੋਂ ਆ ਕਰੋਕਰੀ ਵਾਲੀ ਦਾ? ਇਹ ਤਾਂ ਉਹਦਾ ਗਾ, ਉਹ ਸ਼ਿੰਕ ਵਾਲਾ।
ਹਾਂ, ਤੇ ਫਿਰ ਉਹ ਅਲਮਾਰੀ ਦਾ ਕਿੱਧਰ ਗਿਆ?
ਉਹ ਨਾਲ ਹੀ ਨਹੀਂ ਸੀ ਜੁੜਿਆ ਹੋਇਆ? ਨਾਲ ਹੀ ਸੀਗਾ ਉਹ ਐਂ ਹੀ।
ਉਹ ਕਿੱਧਰ ਗਿਆ ਫਿਰ?
ਉਹ ਅੱਡ ਨਹੀਂ ਸੀ ਬਣਾਇਆ ਹੋਇਆ।
ਅੱਛਾ, ਉਹ ਜੇ ਖੜਾਈ ਹੋਈ ਸੀ ਉਹਨਾਂ ਨੇ ਆ।
ਹਾਂ, ਉਹ ਤਾਂ ਹਜੇ ਇਹਨਾਂ ਨੇ ਖੜਾਈ ਸੀ, ਮਤਲਬ ਕਿ ਜੱਜਮੈਂਟ ਜੀ ਲਈ ਸੀ। ਆਹ ਦੇ ਬਾਰੀਆਂ ਨੂੰ ਤਾਂ ਇਹ ਸਾਰੀਆਂ ਨੂੰ ਲਾ ਗਏ, ਕਿਚਨ ਵਾਲੀਆਂ ਨੂੰ ਵੀ ਲਾ ਗਏ, ਕਿਚਨ ਵਾਲੀਆਂ ਨੂੰ ਵੀ ਲਾ ਗਏ।
ਕਿਚਨ ਵਾਲੀ ਹੈ।
ਵਿੱਚ ਆ ਗਈ।
ਆਹ ਕੰਮ ਕਰਿਆ ਇਹਨਾਂ ਨੇ ਕੱਲ।
ਹੋਰ ਦੇਖੀ ਲਾਈਟ ਲਾਈ ਕੈਮਰੇ ਦੀ।
ਆ ਵੀ ਲਾਈਟ ਲਾ ਲੈਨੇ ਆਪਾਂ, ਆਹ ਲਾਈਟ ਲੱਗੂਗੀ, ਬੱਲਬ ਵੱਡਾ। ਆਹ ਦੇਖੋ ਪਲੱਗ ਪਊਗਾ ਇੱਥੋਂ। ਉੱਥੇ ਲੈ ਜਾ ਇਹਨੂੰ ਬੱਲਬ ਨੂੰ ਚਾਹੇ। ਇਹ ਕੰਮ ਵਧੀਆ, ਊਂ ਨਾ ਸਿਰ ਚ ਮਾਰੀ ਬੱਲਬ।
ਆ ਦੇਖ, ਆ ਉੱਪਰ ਦਾ ਪੌੜੀਆਂ ਵਾਲੇ ਆ, ਹੇਠਾਂ ਕਿਚਨ ਵਾਲੇ ਆ।
ਉੱਪਰ ਦਾ ਦੂਜਾ। ਹਾਂ, ਸੋਹਣਾ ਲੱਗੂਗਾ ਹੈਂ।
ਇਹ ਫਿਰ ਚੇਪੀਆਂ ਲਾਉਂਦੇ ਆ। ਇਹ ਆਇਆ ਸੀਗਾ ਫੈਵੀਕੋਲ, 20 ਲੀਟਰ ਰਹਿ ਗਿਆ।
ਹੋਰ ਇਹ ਵੀ ਹੋਰ ਆਊਗਾ।
60 ਲੀਟਰ ਲੱਗ ਗਿਆ।
ਹੋਰ ਆਊਗਾ ਵੀ, ਸਾਰਾ ਕੁਝ ਹੋਰ ਆਊਗਾ।
ਆ ਤਾਂ ਬਹੁਤ ਸੋਹਣਾ ਕਲਰ ਲੱਗਦਾ ਹੈ ਨਾ ਇਹ।
ਹੋਰ ਤਾਂ ਲੱਗੇ ਤੋਂ ਦੇਖੀ ਤੂੰ ਕੀ ਬਣਦਾ। ਕੀ ਇਹਨੂੰ ਇੱਥੇ ਰੱਖ ਇਹਦੇ ਬੱਲਬ ਜਿਹਨੂੰ, ਉਹ ਖੂੰਜੇ ਚ ਲਾ ਲਾ।
ਅੱਜ ਲਾ ਦਾਂਗੇ ਛੇਤੀ ਛੇਤੀ ਲਾਉਂਦੇ।
ਏ ਉਹ ਖੂੰਜੇ ਚ ਲਾ ਲਾ।
ਆਪਾਂ ਦੇਖ ਦੇਖ ਲਈਏ ਅੱਜ ਹਨਾ।
ਆਹ ਦੇਖੋ ਜੀ, ਮਿਸਤਰੀ ਨਵਾਂ ਲਿਆਂਦਾ ਸੀ। ਕਿਚਨ ਚ ਨਾ ਲਾ ਲਾ,
ਕੀ
ਕਿਚਨ ਚ ਨਾ ਲੱਗ ਜੇ।
ਚਾਨਣ
ਤੇ ਇੱਥੇ ਆਪਣੇ ਆਊਗਾ ਆ ਏਰੀਏ 'ਚ ਆਪਣੇ ਆਊਗਾ ਫਰਿੱਜ। ਆਹ ਫਰਿੱਜ ਦੀ ਜਗ੍ਹਾ, ਫਰਿੱਜ ਦੇ ਉੱਤੇ ਇੱਕ ਬਕਸਾ ਹੋਰ ਬਣੂਗਾ।
ਜਿਹਦੇ ਉੱਪਰ ਆਊਗਾ।
ਤੇ ਬਾਕੀ ਦੋ ਆਪਣੇ ਡਰਾਅ ਆ ਰੈਡੀ ਹੋ ਗਏ। ਇਹ ਤੁਹਾਨੂੰ ਪਤਾ ਵੀ ਆਪਾਂ ਜਿਹੜਾ ਹੁਣ ਚੱਲਦੀ ਹੈ ਚੀਜ਼, ਡਾਈਨਿੰਗ ਟੇਬਲ ਦਾ ਇੱਕ ਤਰ੍ਹਾਂ ਦਾ ਇਹ ਰੂਪ ਹੈਗਾ ਵੀ ਨਾਲੇ ਡਾਈਨਿੰਗ ਟੇਬਲ ਦਾ ਕੰਮ ਦਊਗਾ, ਉੱਧਰ ਚੇਅਰ ਲੱਗ ਜੂ ਇਹਦੇ ਪਰਲੇ ਪਾਸੇ। ਤੇ ਹਾਂ, ਮਤਲਬ ਕਿ ਕੋਈ ਡਾਈਨਿੰਗ ਟੇਬਲਾਂ 'ਤੇ, ਹਾਂ, ਡਾਈਨਿੰਗ ਟੇਬਲਾਂ 'ਤੇ ਹੁਣ ਕੋਈ ਬਹਿੰਦਾ ਹੀ ਨਹੀਂ ਹੈਗਾ।
ਉੱਥੇ ਬਹਿ ਕੇ ਖਾਣਾ ਖਾ ਸਕਦੇ। ਇਸ ਤਰ੍ਹਾਂ ਬਹਿ ਕੇ ਖਾ ਸਕਦੇ ਹਾਂ।
ਤੇ ਆਹ ਚੀਜ਼ ਵਧੀਆ, ਰਸੋਈ ਦੇ ਕੋਲੇ ਬਹਿ ਕੇ ਤੇ ਖਾ ਸਕਦਾ।
ਨਾ ਹੁਣ ਕਿਹੜਾ ਸਾਰਿਆਂ ਨੇ ਇਕੱਠੇ ਆਂਗਾ ਇਕੱਠੇ ਬੈਠਣਾ।
ਹਾਂ, ਵਿੱਚ ਆਪਣੇ ਦੋ ਡਰਾਅ ਬਣ ਗਏ, ਇਹਨਾਂ ਦੇ ਪੱਲੇ ਲੱਗਣਗੇ ਹਜੇ। ਇਹ ਵੀ ਚੀਜ਼ ਬਹੁਤ ਸੋਹਣੀ ਬਣੂ। ਉੱਤੇ ਉੱਤੇ ਆਪਾਂ ਨਾ ਚਾਹੇ ਲੱਕੜ ਦਾ ਲਵਾ ਸਕਦੇ ਹਾਂ, ਚਾਹੇ ਆਪਾਂ ਗ੍ਰੇਨਾਈਟ ਲਵਾ ਸਕਦੇ ਹਾਂ, ਉਹ ਆਪਣੀ ਇੱਛਾ। ਤੇ ਸਾਡਾ ਮਿਸਤਰੀ ਕਹਿੰਦਾ ਵੀ ਲੱਕੜ ਦਾ ਹੀ ਕਰਾਂਗੇ ਆਪਾਂ, ਤੇ ਗ੍ਰੇਨਾਈਟ ਵੀ ਸੋਹਣਾ ਲੱਗਦਾ ਵੈਸੇ ਇੱਦਾਂ ਦਾ ਇਹਦੇ ਨਾਲ ਦਾ ਵੀ, ਜੇ ਆਪਾਂ ਇੱਦਾਂ ਦਾ ਲਵਾਉਣਾ ਉਹ ਵੀ ਲੱਗ ਜੂਗਾ। ਤੇ ਬਾਕੀ ਜਦੋਂ ਸਾਰੀ ਲੁੱਕ ਇਹਦੀ ਰੈਡੀ ਨਾ, ਉਹ ਤਾਂ ਮੋੜਤੀਆਂ ਸੀ ਸਲੈਬਾਂ, ਮੋੜ ਦਿੱਤੇ।
ਪੀਸ ਪਏ ਸੀ, ਐਡਾ ਪੀਸ ਤਾਂ ਪਿਆ ਹੋਊ ਜਿਹਦੇ ਉੱਤੇ ਚੱਕਲੇ ਕਹਿੰਦੇ ਸੀ ਕਟਾਉਣ ਨੂੰ।
ਨਹੀਂ ਹੈਗਾ, ਨਹੀਂ ਮੋੜ ਨਹੀਂ ਸੀ ਦਿੱਤਾ।
ਉਹ ਪੀਸ ਤਾਂ ਵੱਡੇ ਪੀਸ ਮੋੜੇ ਐ।
ਫਿਰ ਉਹ ਇੱਥੇ ਹੀ ਸੀ ਜੇ ਹੈਗਾ ਸੀ।
ਉਹ ਦੇਖ ਖੜਾ ਕੰਧ ਨਾਲ ਉਹ ਗ੍ਰੇਨਾਈਟ ਹੀ ਹੈ।
ਕਿੱਥੇ ਖੜਾ? ਉਹ ਤਾਂ ਚਕਲਿਆਂ ਵਾਸਤੇ ਰੱਖਿਆ ਹੋਇਆ ਆਪਾਂ।
ਹਾਂ, ਚਕਲਿਆਂ ਦੀ ਕੋਈ ਜ਼ਰੂਰੀ ਨਹੀਂ ਜੇ ਤੇ ਲਵਾਉਣਾ ਹੋਵੇ, ਚਕਲੇ ਬਿਨਾਂ ਤਾਂ ਸਰ ਵੀ ਜਾਊਗਾ।
ਮੈਨੂੰ ਲੱਗਦਾ ਵੀ ਹੁਣ ਐ ਲੱਗਦਾ ਵੀ ਲੱਕੜੀ ਸੋਹਣੀ ਲੱਗੂਗੀ ਸ਼ਾਇਦ।
ਚਲ ਲੱਕੜ ਵੀ ਵਧੀਆ ਲੱਗੂ।
ਚਕਲੇ ਵੀ ਕਟਾਵਾਂਗੇ ਆਪਾਂ। ਤੇ ਬਾਕੀ ਦੱਸਿਓ ਤੁਹਾਨੂੰ ਕਿਵੇਂ ਲੱਗ ਰਿਹਾ ਕੰਮ। ਹਜੇ ਤਾਂ ਹੋ ਰਿਹਾ, ਹਜੇ ਤਾਂ ਹੋਇਆ ਨਹੀਂ। ਜਦੋਂ ਫਾਈਨਲ ਲੁੱਕ ਆ ਗਈ ਫਿਰ ਬਹੁਤ ਵਧੀਆ ਲੱਗੂਗਾ।
ਕਹਿੰਦਾ ਬਣਵਾਉਣਾ ਸੀ ਟੇਬਲ।
ਇਹ ਨਹੀਂ ਐ ਕਹਿੰਦਾ ਸੀ ਪ੍ਰਦੀਪ, ਕਹਿੰਦਾ ਸ਼ਾਇਦ ਉਹ ਕੰਮ ਲਊਗਾ ਇਹ ਤੋਂ। ਮੈਂ ਵੀ ਉਹਨੂੰ ਕਹੀ ਗਈ ਇਹਦਾ ਟੇਬਲ ਬਣਵਾਵਾਂਗੇ।
ਹਾਂ,
ਕਹਿੰਦਾ ਟੇਬਲ ਤਾਂ ਹੋਰ ਬਣਵਾ ਲਾਂਗੇ।
ਟੇਬਲ ਵੀ ਬਣਵਾਉਣੇ ਆ।
ਕਹਿੰਦਾ ਟੇਬਲ ਤਾਂ ਹੋਰ। ਇਹ ਟੁੱਟਦੀ ਤਾਂ ਨਹੀਂ?
ਟੁੱਟਦੀ ਤਾਂ ਨਹੀਂ, ਇੱਕ ਪਾਸੇ ਉਲਟ ਸਕਦੇ, ਉਧਰੋਂ ਖਾਲੀ ਹੈ, ਦੇਖ ਕੇ ਬੈਠ।
ਥੱਲੇ ਆ ਗਏ ਆਪਾਂ, ਥੱਲੇ ਉਤਰ ਰਹੇ ਹਾਂ।
ਹੁਣ ਨਾ ਬਈ ਅੜਕ ਜੀ ਇਹਨਾਂ ਤਾਰਾਂ 'ਚ।
ਮੀਂਹ ਹਟੂਗਾ ਫੇਰ ਆਉਣਗੇ ਹਨਾ।
ਉਹ ਤਾਂ ਫਿਰ ਆਉਣਗੇ ਫੇਰ ਹੀ।
ਮੀਂਹ ਪੈਂਦਾ ਹੀ ਤਾਂ ਵਿਚਾਰੇ ਕਿਵੇਂ ਆਉਣਗੇ?
ਚੱਲ ਆਪਾਂ ਵੀ ਰੋਟੀ ਪਾਣੀ ਦਾ ਕਰੀਏ।
ਸਹੀ ਗੱਲ ਆ ਵੀ ਹਨਾ, ਕਹਿੰਦੇ ਸੀ ਨਿੱਕਾ ਨਿੱਕਾ ਕੰਮ ਦਾ ਟਾਈਮ ਲੱਗਦਾ ਆ ਕਮੀਜ਼ ਹੁਣ ਇਹਨਾਂ ਨੂੰ ਲੱਗਦਾ
ਹੋਰ ਫਿਰ ਇਹ ਕੰਮਾਂ ਤੇ ਟਾਈਮ ਲੱਗਦਾ, ਜਿਵੇਂ ਉਹ ਬਾਰੀਆਂ ਤੇ ਵਿੰਡੋਆਂ ਤੇ ਉਹ ਲਾਉਣਾ।
ਕਮੀਜ਼।
ਹੈ ਕੱਲ ਦਿੱਤੇ ਸੀ ਇਹਨਾਂ ਨੂੰ ਕੱਪੜੇ, ਮੰਗੇ ਸੀ ਇਹਨਾਂ ਨੇ।
ਕਮੀਜ਼ ਤੇ ਲੋਰ ਹੈ।
ਇੱਕ ਉੱਤਮ ਦਾ ਸੀਗਾ।
ਚੱਲ
ਹਟ ਜਾ।
ਚੱਲ ਬਾਹਰ ਓਏ। ਮੀਂਹ ਤਾਂ ਦੇਖ ਕਿਵੇਂ ਲੁਕਦਾ ਹੈ ਵੀ। ਇੱਥੇ ਬਹਿ ਜਾ, ਬਹਿ ਜਾ ਇੱਥੇ, ਬਹਿ ਜਾ।
ਮੀਂਹ ਤੋਂ ਤਾਂ ਲੁਕੂਗਾ ਹੀ ਹੁਣ ਵਿਚਾਰਾ, ਉਹ ਕੀ ਕਰੇ।
ਬਹਿ ਜਾ, ਤੇਰੇ ਨਾਲ ਲਾਡ ਕਰਨ ਦਾ ਟਾਈਮ ਨਹੀਂ ਹੈਗਾ ਸਾਡੇ ਕੋਲ।
ਹਾਂ, ਕਦੋਂ ਵੀ ਕੀ ਬਣਾਇਆ?
ਕੜੀ ਬਣਾਈ।
ਲਓ ਜੀ, ਮੀਂਹ ਪੈਂਦੇ ਚ ਕੜੀ ਬਣਾਤੀ। ਇਹ ਚ ਦੁੱਧ ਪਾਉਣ ਆਉਂਦੀ ਸੀ, ਹੋਰ ਜ਼ਿਆਦਾ ਫਿੱਕੀ ਚਾਹ ਮਿਕਸ ਕਰ ਲਾ।
ਨਾ, ਉਹ ਆ ਮੈਂ ਤਾਂ ਫਿੱਕੀ ਗਰਮ ਕਰੀ ਜਾਂਦੀ ਆ।
ਆਲੂ ਨਹੀਂ ਪਾਇਆ ਕੜੀ ਦੇ ਵਿੱਚ?
ਪਾ ਦਾਂਗੇ ਆਲੂ ਵੀ।
ਹਰੀ ਮਿਰਚ, ਹਰੀ ਮਿਰਚ ਵੀ ਪਾ ਦੇ।
ਪਾ ਦੂੰਗੀ।
ਕੜੀ 'ਚ ਹਰੀ ਮਿਰਚ ਵਧੀਆ ਲੱਗਦੀ ਹੈ।
ਲਿਆ, ਵੱਡੀ ਸਾਰੀ ਪਾਉਣੇ ਆ।
ਆ ਕੱਚੀ, ਆ ਕੱਚੀਆਂ ਨੇ ਜਮਾ।
ਆ ਫਿੱਕੀ ਚ ਮਿਲਾ ਲੈਂਦੇ ਆ, ਲੈ।
ਲੈ ਮੈਂ ਕੱਟਾ ਉਰੇ ਫੜਾ।
ਫਿੱਕੀ ਚ ਮਿਲਾ ਲੈਂਦੇ ਆ। 6 ਵਜੇ ਹੋ ਜਾਂਦਾ।
ਆ ਵੀ ਹੁਣ ਵੀ ਬੋਲੀ ਜਾਂਦਾ।
ਰਾਤ ਰਾਤ ਵਾਲੀ ਚੜ੍ਹਦੀ ਆ।
ਆ ਕੱਪ 'ਚ ਚਾਹ ਕਿਵੇਂ ਆ?
ਤੇਰੀ ਪਾਈ ਆ।
ਮੇਰੀ?
ਇੱਕ ਤੇਰੀ, ਇੱਕ ਮੇਰੀ। ਨਹੀਂ, ਮੇਰਾ ਹੁਣ ਆ ਕੇ ਜਾਊਗਾ ਮੈਂ ਨਹੀਂ
ਉਹਨੇ ਉੱਥੇ ਕਰਨ ਦਾ ਕੋਈ ਕੰਮ ਹੈ ਨਹੀਂ, ਬਾਲਟੀ ਲੈ ਕੇ ਆਈ ਨੀ।
ਠੰਡ ਲੱਗੀ ਜਾਂਦੀ ਆ।
ਹਾਂ, ਬਾਲਟੀ ਵੀ ਮੰਗ ਨਹੀਂ ਜਾਂਦੀ।
ਭਿੱਜੀ ਜਾਂਦਾ।
ਬਹੁਤ ਠੰਡਾ ਮੰਮੀ, ਬਹੁਤ ਠੰਡਾ ਪਾਣੀ।
ਕਿਹੜਾ ਪਾਣੀ ਠੰਡਾ ਵਾ?
ਚਲੋ
ਲੋ ਹੱਥ ਕਰੀ ਜਾਂਦਾ ਜਿਵੇਂ।
ਨਾ ਪਤਾ ਚੋਨੇ ਨੇ।
ਫੋਨ ਤੇ ਪਾ ਕੇ ਜੇ ਪਾਣੀ ਪਈ ਜਾਂਦਾ।
ਇੱਕ ਨੀਲਾ ਆਇਆ ਪਾਣੀ, ਇੱਕ ਨੀਲਾ ਹੀ ਛਤਰੀ ਸੀਗੀ ਮੰਮੀ ਛੋਟੀ ਜੀ, ਉਹ ਕਿੱਧਰ ਗਈ ਹੈ?
ਤਾਂ ਵੀ ਵਿਚਾਰੀ ਬੈਠ ਗਈ ਫੇਰ ਤਾਂ ਲਿਬੜ ਗਈ।
ਅੜੀਓ
ਇਹਦਾ ਤਾਂ
ਫਿੱਕੀ ਲੱਗ ਗਈ ਮੈਨੂੰ ਤਾਂ।
ਉਹ ਤਾਂ ਫਿਰ ਪਊਗਾ ਹੀ।
ਰਿਸ ਰਿਸ ਕੇ ਜੇ ਪਾਣੀ ਪਈ ਜਾਂਦਾ।
ਇੱਕ ਨੀਲਾ ਆਇਆ ਪਾਣੀ, ਇੱਕ ਨੀਲਾ ਹੀ ਛਤਰੀ ਸੀਗੀ ਮੰਮੀ ਛੋਟੀ ਜੀ, ਉਹ ਕਿੱਧਰ ਗਈ ਹੈ?
ਤਾਂ ਵੀ ਵਿਚਾਰੀ ਬੈਠ ਗਈ ਫੇਰ ਤਾਂ ਲਿਬੜ ਗਈ।
ਅੜੀਓ ਸਹੀ ਰੱਖਿਆ ਹੋਇਆ ਤੂੰ। ਹਿਚਕੀ ਲੱਗ ਗਈ ਮੈਨੂੰ ਕਿੱਧਰੋਂ। ਆ ਦੇਖੀ ਸੜੀ ਹੋਈ ਮੱਝ ਉਹੀ ਵੀ ਤੂੰ ਦੇ ਦੇ, ਕਿਉਂ ਝਾਕਦੀ ਆ?
ਉਹ ਕਹਿੰਦੀ ਸੜੀ ਹੋਈ ਕਿਵੇਂ ਕਹਤਾ ਆ, ਰਿੰਗੀ ਜਾਂਦੀ ਆ।
ਉਹ ਰਿੰਗੀ ਜਾਂਦੀ ਆ ਨਾ। ਸਾਰੀ ਰਾਤ ਰਿੰਗੀ ਗਈ ਹੈ।
ਇਹ ਤਾਂ ਆਟੇ ਦੀ
ਅਗਲੀ ਦੁੱਧ ਤਾਂ ਦੇ ਦਿੰਦੀ ਆ, ਚਲੋ ਕਿਵੇਂ ਨਾ ਕਿਵੇਂ ਨਾ ਨਹੀਂ ਦਿੰਦੀ।
ਰਾਤ ਇਹਨੇ ਦਿੱਤਾ ਨਹੀਂ ਹੈਗਾ।
ਫੇਰ ਜ਼ਰੂਰੀ ਆ।
ਆਟਾ ਬਠਲੀ ਆਟੇ ਦੀ ਖਾ ਕੇ ਉਹ ਗਈ।
ਆਟੇ ਰਿੰਗਦੀ ਸੀ, ਇਹ ਦੁੱਧ ਨੂੰ ਥੋੜੀ ਦਿੰਦੀ ਸੀ। ਬਸ ਇੰਨਾ ਕੀ ਕਿਲੋ ਗਲਾਸ ਕ।
ਫਿਰ ਔਖੀ ਜੇ ਖੜੀ ਆ।
ਗਾਸ ਹੀ ਦਿੱਤਾ।
ਲਾਹੂਗੀ।
ਪਤਾ ਨਹੀਂ ਭਾਈ।
ਔਖੀ ਜੇ ਔਖੀ ਆ ਅੱਜ, ਲੱਗਦਾ ਸੂ ਗਈ ਇਹ ਅੱਜ।
ਲਾਹੂਗੀ ਲਾ ਲੈ।
ਇਹਦਾ ਤਾਂ ਟਾਈਮ ਨੇੜੇ ਹੀ ਆ।
ਕੀ ਨੇੜੇ ਆ ਟਾਈਮ?
ਸੂਣ ਦਾ ਹੋ ਜੇ ਤਾਂ ਬਾਲੀ ਵਧੀਆ, ਬਾਲੀ ਨਰਮ ਗਾਂ ਦੀ ਭਗਤ ਨਹੀਂ ਰੱਬ ਦੀ। ਸੌ ਲੱਗੇ ਉੱਤਮ, ਬਾਲੀ ਨਰਮ ਗਾਂ ਦੀ, ਇਹੋ ਜਿਹਾ ਪਸ਼ੂ ਨਹੀਂ ਹੈਗਾ ਕੋਈ।
ਹੋਰ
ਨਾ ਉਂਗਲ ਤੇ ਉਹ ਹੋ ਰਿਹਾ, ਦੁਖਦਾ ਇਹਦਾ।
ਇੱਕ ਰਾਣੋ ਵੀ ਹੁੰਦੀ ਸੀ ਨਾ ਵੀ।
ਰਾਣੋ ਤਾਂ ਬਾਲੀ ਕੰਜਰੀ ਸੀ, ਰਾਣੋ ਤਾਂ ਵੇਚਤੀ।
ਵੇਚਦੀ।
ਹੋਰ ਰਾਣੋ ਹੱਥ ਪੈਂਦੀ ਸੀ, ਦੁੱਧ ਮਗਰੋਂ ਮੱਝਾਂ ਦੇ ਦੁੱਧ ਵਰਗਾ ਸੀ।
ਚੱਲ ਜਿਹੀ ਜਿਹੀ ਸੀਗੀ ਪਰ। ਹਾਂ, ਦੁੱਧ ਦੁੱਧ ਵਾਲਾ ਵਧੀਆ ਉਹਦਾ।
ਉਹ ਨਹੀਂ ਸੀ ਉਹ ਕੁਛ ਕਹਿੰਦੀ, ਹੱਥ ਪੈਂਦੀ ਸੀ। ਜੇ ਤੂੰ ਅੱਜ ਦੁੱਧ 3 ਕਿਲੋ ਨਹੀਂ ਦਿਆ।
ਕਿਵੇਂ ਦੇਖਦੀ ਆ? ਓਏ, ਕਿਵੇਂ ਦੇਖਦੀ ਆ?
ਇੱਧਰ ਇੱਧਰ ਦੇ ਦੇ। ਜੇ ਤੂੰ ਦੁੱਧ ਅੱਜ 3 ਕਿਲੋ ਨਾ ਦਿੱਤਾ ਨਾ, ਤੈਨੂੰ ਕੱਲ ਨੂੰ ਤੋਂ ਮੈਂ ਦਾਣਾ ਨਹੀਂ ਪਾਉਣਾ।
ਕਹਿੰਦੀ ਇਹ ਕੈਸੀ ਬਦਮਾਸ਼ੀ ਹੈ, ਬਦਮਾਸ਼ ਬਣਦੀ ਹੈ।
ਦੁੱਧ ਅੱਜ 3 ਕਿਲੋ ਦੇਣਾ। ਇਹ ਪਤਾ ਕਿੱਡੀ ਗੰਦੀ ਆ ਉੱਤਮ।
ਉਹ ਕਿਵੇਂ ਝਾਕ ਜਾਂਦੀ ਹੈ ਕੈਮਰੇ 'ਚ।
ਨਾ ਇਹ ਚੰਗੀ ਉਹ ਪਿਆਰ ਕਰ, ਪਿਆਰ ਕਰ, ਪਿਆਰ ਕਰ।
ਮੈਕਸ ਵਾਂਗੂ ਕਰਦੀ ਆ। ਪਿਆਰ ਕਰ।
ਨਾ ਦੇ ਕਿਊਟੀ ਪਾਈ।
ਉਹ ਕਹਿੰਦੀ ਉਹ ਕਹੇ ਜਿਹੇ ਨੇ, ਇਹ ਦੁੱਧ ਹੀ ਮੰਗੀ ਜਾਂਦੇ ਰਹਿਣਗੇ ਭੁੱਖੇ ਦੁੱਧ ਤੇ।
ਕਹਿਣਗੇ ਕਿੱਡੇ ਹਲਕੇ ਵਾਲਾ ਡੱਬਾ ਲਾਈ ਸੀ। ਐ ਕਹਿੰਦੀਆਂ ਹੋਣਗੀਆਂ, ਇਹਨਾਂ ਨੂੰ ਪਤਾ ਹੀ ਹੈ, ਦੁੱਧ ਨਹੀਂ ਹੈਗਾ ਇਹਨਾਂ ਕੋਲ।
ਏ ਦੇਖਦੀ ਆ ਕੈਮਰੇ 'ਚ।
ਪਹਿਲਾਂ ਇਹ ਲਾਈਟ ਨਾ ਲਾ ਲਈ ਉੱਤੋਂ, ਇੱਧਰੋਂ ਹਨੇਰਾ ਜਿਹਾ ਨਹੀਂ ਪੈਂਦਾ ਵੇ।
ਹੂੰ।
ਇੱਧਰ ਓਏ ਅਮੀਸ਼ਾ ਪਟੇਲ, ਐਸ਼ਵਰਿਆ ਰਾਏ ਆ।
ਆਹ ਝੋਟੀ ਜੀ ਵੀ ਜੇ ਸੂਪੇ ਦੁੱਧ ਤਾਂ ਇਹ ਬਹੁਤ ਦੇਊ ਹਨਾ।
ਹੋਰ ਇਹੀ ਕੰਜਰੀ ਉਹ ਹੋ ਜਵੇ ਦੱਸ।
ਸੂਪ ਏ।
ਰੱਬ ਕਰੇ ਐਤਕੀ ਰਹਿ ਪਵੇ।
ਹੋਰ ਸਹੀ ਗੱਲ ਆ ਉੱਤਮ। ਇਹਦੀ ਮਾਂ ਥੱਲੇ ਦੁੱਧ ਬਹੁਤ ਸੀ।
ਲੈ ਆ ਜਾ ਪ੍ਰਿਯੰਕਾ ਚੋਪੜਾ, ਪ੍ਰਿਯੰਕਾ ਚੋਪੜਾ,
ਕਦੋਂ ਸੂਣ ਵਾਲੀ ਆ ਉਹ? ਪ੍ਰਿਯੰਕਾ ਚੋਪੜਾ।
ਪਲੀਜ਼ ਪ੍ਰਿਯੰਕਾ,
ਪ੍ਰਿਯੰਕਾ ਦੇ ਤੂੰ ਆਹ ਬਾਂਹ ਨਾ ਤੜਵਾ ਦੀ ਕਿਤੇ, ਮੁੜ ਕੇ ਬੈਠੀ ਰਹੇ।
ਹਟ ਪ੍ਰਿਯੰਕਾ ਚੋਪੜਾ।
ਅੱਜ 3 ਕਿਲੋ ਦੁੱਧ ਦੇਣਾ ਤੂੰ।
3 ਗ੍ਰਾਮ ਤਾਂ ਦੇ ਦੂਗੀ ਇਹ।
3 ਕਿਲੋ।
ਗਾਇਸ, ਸਾਡੀ ਇਹ ਮੱਝ ਬਹੁਤ ਗੰਦੀ ਆਟਾ ਖਾ ਕੇ ਦੁੱਧ ਨਹੀਂ ਦਿੰਦੀ।
ਇਹਦੀ ਮਾਂ ਬਹੁਤ ਦਿੰਦੀ ਹੈ ਦੁੱਧ।
ਇਹ ਵੀ ਬਹੁਤ ਦਿੰਦੀ ਆ ਵਿਚਾਰੀ ਨੇ ਦੁੱਧ, ਬਹੁਤ ਲੰਬੇ ਟਾਈਮ ਤੱਕ ਦਿੱਤਾ, ਫਿਰ ਹੁਣ ਇਹ ਰਹਿ ਗਈ, ਮੈਨੂੰ ਇਹ ਲੱਗਦਾ।
ਲੈ।
ਕਿ ਪਤਾ ਲਾ ਲਵੇ, ਪਲੋਸੀ ਪਲਾਸੀ ਕਰ ਲਾ।
ਲਓ ਜੀ, ਇਹਨਾਂ
ਲੋ ਜੀ, 3 ਗ੍ਰਾਮ ਦੁੱਧ ਆ ਗਿਆ ਬਸ।
ਲਓ ਜੀ, ਦੁੱਧ ਦੀ ਤਾਂ ਇਹ ਬਾਲਟੀ ਭਰਦੀ ਆ। ਇਹ ਗੱਲ ਸਾਡਾ ਇਹ ਚੋਣੀ ਕੁੜੀਏ ਤੂੰ ਐ ਜਿਵੇਂ
ਆਏ ਦੇਖਦੀ ਮਾਂ ਕਰਤਾ ਕਰਤਾ ਉਹੀ ਕੰਮ ਜਦੋਂ ਮੈਂ ਡਰਦਾ ਸੀ।
ਵੀ ਮੈਂ ਚੱਕ ਲਾ, ਵੀ ਮੈਂ ਬੋਚ ਲਾ।
ਤੈਨੂੰ ਆਏ ਬੈਠਣ ਨੂੰ ਕਿਹਨੇ ਕਿਹਾ?
ਹਾਏ, ਮਾੜਾ ਜਿਹਾ ਦੁੱਧ ਵੀ ਪਰੀ ਕਰ ਲੋ। 3 ਕਿਲੋ ਧਿਆਨ ਚ ਰੱਖੋ, ਪਹਿਲਾਂ 3 ਕਿਲੋ ਤੋਂ ਵੀ ਜ਼ਿਆਦਾ ਦੇ ਦਿੰਦੀ ਸੀ।
ਨਹੀਂ, ਲਿਬੜੇ ਨਹੀਂ।
ਲਿਬੜ ਗਏ।
ਰੁੜਦੀ।
ਲਿਬੜ ਗਏ, ਸਲਵਾਰ ਲਿਬੜ ਗਈ।
ਸਲਵਾਰ
ਹਾਂ, ਇੱਥੋਂ ਪਿੱਛੋਂ ਦੇਖ ਲਓ।
ਤੂੰ ਗਈ ਜਾਂਦਾ ਤੂੰ। ਆਪਣੀ ਨਾ ਮਾਰੀ।
ਮਾਂ ਤਾਂ ਐ ਸਮਝਦੀ 5-6 ਕਿਲੋ ਦੁੱਧ ਦੇ ਦਿੰਦੀ ਐ।
ਇਹ ਰਿੰਗੀ ਸਾਰੀ ਰਾਤ ਗਈ ਹੈ।
ਰਿੰਗੀ।
ਮੇਰਾ ਭਰਾ ਤਾਂ ਧਾਰਾਂ ਦਾ ਕਿੱਥੋਂ ਲਾ ਲੂ ਇਹ ਨੇਕੜੂ, ਤੂੰ ਮੇਰੇ ਹੁਣ ਬਾਤ ਬਣਾਏਂਗੀ।
ਲਾਉਂਦੀ ਨਹੀਂ।
ਆਏ ਹਾਏ।
ਬਸ ਬਸ, ਲਾਉਂਦੀ।
ਇਹਦਾ ਕਰਤਾ ਉਹੀ ਕੰਮ ਕਰਦੀ ਆ।
ਮੱਝ ਨੇ ਬਾਲਟੀ ਭਰ ਦਿੱਤੀ।
ਆਹ ਦੇਖੋ ਜੀ ਬਾਲਟੀ, ਆਹ ਗਾਂ ਨੇ ਕੁਛ ਨਹੀਂ ਦਿੱਤਾ ਹੀ।
ਮੱਝ ਨੇ।
ਇਹ ਸੂਜੀ ਅੱਜ ਚ।
ਇਹ ਤਾਂ ਆਟੇ ਨੂੰ ਰਿੰਗਦੀ ਹੈ।
ਲਓ ਜੀ, ਮੱਝ ਨੇ ਸਾਡੀ ਨੇ ਬਾਲਟੀ ਭਰਤੀ ਦੁੱਧ ਦੀ, ਅਸੀਂ ਲੈ ਕੇ ਚੱਲੇ ਆ ਉਧਰ। ਭਾਰੀ ਆ, ਚੱਕੀ ਨਹੀਂ ਜਾਂਦੀ, ਇਸ ਕਰਕੇ ਬੰਦੇ ਲਾਏ ਨੇ ਅਸੀਂ ਬਾਲਟੀ ਚੱਕਣ ਨੂੰ। ਮੱਝ ਬਹੁਤ ਕੁੱਤੀ ਹੈ, ਖਾ ਕੇ ਦਾਣਾ ਦੁੱਧ ਨਹੀਂ ਦਿੰਦੀ ਹੈਗੀ। ਫੇ ਫਨੀ ਮੂਵਮੈਂਟ ਹੋ ਗਿਆ ਦਾ। ਰੱਬ ਨੇ ਮੀਂਹ ਨਹੀਂ ਹਟਾਉਂਦਾ। ਆ ਫੜੀ, ਮੈਂ ਹੱਥ ਧੋ ਲਾ ਉੱਤੋਂ ਫੜੀ।